ਗੁੱਡੀ, ਵਧੀਆ ਹੋਇਆ ਆਪਾਂ ਜਲੇਬੀਆਂ ਲੈਣ ਦੇ ਬਹਾਨੇ ਨਿਕਲ ਆਏ। ਨਹੀਂ ਤਾਂ ਆਪਾਂ ਇੱਕ ਦੂਜੇ ਦਾ ਮੂੰਹ ਕੰਨੀ ਦੇਖੀ ਜਾਣਾ ਸੀ।
ਹੋਰ ਕੀ।
ਹੁਣ ਮਾਵਾਂ ਧੀਆਂ ਆਪਾਂ ਚੱਲ ਗੱਲਬਾਤ ਤਾਂ ਕੋਈ ਕਰਾਂਗੇ, ਉਹਨਾਂ ਸਾਹਮਣੇ ਨਾ ਕੋਈ ਗੱਲ ਹੋਵੇ ਨਾ ਬਾਤ ਹੋਵੇ। ਦੇਖ ਲੈ, ਆ ਵੀ ਤਿੰਨੇ ਜਾਣੇ ਗਏ। ਲੈ, ਆ ਤਾਂ ਕਰਮਾ ਵੀ ਆ ਗਿਆ।
ਓਹੋ ਉਹ ਬੇਬੇ, ਆ ਤੁਸੀਂ ਆਹ ਚਿੱਕੜਾਂ ਦੇ ਵਿੱਚ ਕਿੱਥੇ ਤੁਰੇ ਫਿਰਦੀਆਂ ਤੁਸੀਂ? ਕੋਈ ਇਹੋ ਜਿਹਾ ਕਿਹੜਾ ਮਹਿਮਾਨ ਆ ਗਿਆ ਸੀ ਘਰੇ ਜਿਹੜਾ ਉਹਨੇ ਤੁਹਾਨੂੰ ਭੇਜਤਾ?
ਵੀਰੇ, ਤੇਰੀ ਸੱਸ, ਤੇਰਾ ਸਾਲਾ ਤੇ ਸਾਲੇਹਾਰ ਤਿੰਨੇ ਹੀ ਆ ਗਏ ਇਕੱਠੇ ਹੋ ਕੇ।
ਅੱਛਾ।
ਹੋਰ ਅਸੀਂ ਦੇਖ ਲਾ ਹੁਣ ਚਿੱਕੜ ਤੋਂ ਸਮਾਨ ਲੈਣ ਆਈਆਂ ਵਾਂ, ਮੇਰਾ ਮੀਂਹ ਨਾਲ ਗੰਦ ਪਿਆ ਪਿਆ ਸੜਕਾਂ ਤੇ।
ਕੀ ਕਰੀਏ ਫਿਰ, ਆਉਣਾ ਤਾਂ ਸੀ। ਹੁਣ ਮੈਂ ਕੁੜੀ ਨੂੰ ਕੱਲੀ ਨੂੰ ਭੇਜਦੀ? ਹੁਕਮ ਜਿਹਾ ਲੱਗਾ ਤੇਰੇ ਘਰ ਵਾਲੀ ਦਾ, ਤਾਂ ਆ ਗਈਆਂ ਸੀ। ਫਿਰ ਹੁਕਮ ਦੀਆਂ ਬੱਚੀਆਂ ਨੇ ਆਉਣਾ ਸੀ, ਰੋਟੀ ਵੀ ਖਾਣੀ ਆ।
ਹੱਦ ਹੋ ਗਈ ਉਹਦੇ ਵਾਲੀ, ਦੱਸ ਇਹਨੂੰ ਸ਼ਰਮ ਨਹੀਂ ਆਈ ਵੀ ਮੇਰੀ ਭੈਣ ਨੂੰ ਤੇ ਮਾਂ ਨੂੰ ਭੇਜਤਾ, ਆਪ ਸਕੂਟਰੀ ਚੱਕਦੀ ਲੈ ਆਉਂਦੀ। ਉਹ ਚੱਲ ਉਹ ਤਾਂ ਕਦੀ ਕਦਾਈ ਆਉਂਦੇ ਆ, ਪਰ ਆ ਜਿਹੜਾ ਭੇਜਣਾ ਤਾਂ ਤੁਹਾਡਾ ਇਹ ਤਾਂ ਠੀਕ ਨਹੀਂ ਨਾ ਹੈਗਾ।
ਇਹ ਤਾਂ ਉਹਨੂੰ ਸੋਚਣਾ ਚਾਹੀਦਾ ਸੀ। ਆ ਤੂੰ ਕਦੇ ਕਤਾਈ ਆਈ ਆ, ਕੀ ਗੱਲ ਕਰਦਾ, ਉਹ ਤਾਂ ਰੋਜ਼ ਹੀ ਆਏ ਹੁੰਦੇ ਨੇ।
ਰੋਜ਼ ਹੀ? ਉਹ ਮੈਨੂੰ ਤਾਂ ਘੱਟੋ ਘੱਟ 4-5 ਮਹੀਨੇ ਹੋ ਗਏ, ਮੈਂ ਤਾਂ ਰਾਜੇ ਦੀ ਸ਼ਕਲ ਤੱਕ ਨਹੀਂ ਦੇਖੀ।
ਜੇ ਤੂੰ ਮੇਰਾ ਮੂੰਹ ਨਾ ਖਲਾਵੇਂ ਨਾ ਤਾਂ ਹੀ ਵਧੀਆ। ਉਹਨੂੰ ਪੁੱਛ ਕੇ ਦੇਖ ਜਿਹਦੇ ਕੋਲ ਆਉਂਦਾ ਰੋਜ਼ ਤੀਜੇ ਦਿਨ।
ਵੀਰੇ, ਪਤਾ ਨਹੀਂ ਭੈਣ ਭਰਾਵਾਂ ਦੀਆਂ ਇਹੋ ਜਿਹੀਆਂ ਕਿਹੜੀਆਂ ਗੱਲਾਂ ਨੇ ਜਿਹੜੀਆਂ ਮੁੱਕਦੀਆਂ ਹੀ ਨਹੀਂ, ਆਏ ਤੇ ਦਿਨ ਮੇਲਾ ਲਾਈ ਰੱਖਦੇ ਆ।
ਘਰ ਦੀ ਰਿਪੋਰਟ ਵੀ ਤਾਂ ਦੇਣੀ ਹੁੰਦੀ ਆ ਸਾਰੀ, ਕੌਣ ਆਇਆ, ਕੌਣ ਗਿਆ, ਕੀ ਖਾਧਾ, ਕੀ ਪੀਤਾ, ਕੀ ਧਰਿਆ, ਕੀ ਬਣਾਇਆ। 24 ਘੰਟੇ ਦੇ 23 ਘੰਟੇ ਤਾਂ ਆਪਦੀ ਮਾਂ ਨਾਲ ਲੱਗੀ ਰਹਿੰਦੀ ਆ। ਸਾਰੀ ਰਿਪੋਰਟ ਮਿੰਟ ਮਿੰਟ ਦੀ ਆਪਦੀ ਮਾਂ ਨੂੰ ਦਿੰਦੀ ਆ।
ਪਰ ਇਹ ਗੱਲ ਤੁਸੀਂ ਪਹਿਲਾਂ ਤਾਂ ਕਦੇ ਬੇਬੇ ਤੂੰ ਮੈਨੂੰ ਦੱਸੀ ਹੀ ਨਹੀਂ ਹੈਗੀ, ਨਹੀਂ ਤਾਂ ਹੁਣ ਤੱਕ ਆਪਾਂ ਇਹਨੂੰ ਸਿੱਧੀ ਕਰਕੇ ਰੱਖਦੇ।
ਪੁੱਤ, ਦੱਸਦੀ ਕੀ, ਜੇ ਮੈਂ ਤੈਨੂੰ ਦੱਸਦੀ ਦੁੱਖ ਤਾਂ ਮੈਨੂੰ ਹੀ ਲੱਗਣਾ ਸੀ ਨਾ, ਜੇ ਤੈਨੂੰ ਕੋਈ ਤਕਲੀਫ ਹੁੰਦੀ ਇਸ ਗੱਲ ਦਾ।
ਓਹੋ, ਉਹ ਪਰ ਬੇਬੇ ਮੈਨੂੰ ਵੀ ਤਾਂ ਪਤਾ ਲੱਗਣਾ ਚਾਹੀਦਾ ਵੀ ਮੇਰੀ ਪਿੱਠ ਪਿੱਛੇ ਘਰ 'ਚ ਕੀ ਕੀ ਹੋ ਰਿਹਾ।
ਬਸ ਪੁੱਤ, ਮੂੰਹ ਤਾਂ ਬੰਦ ਹੀ ਆ, ਨੋਹਾਂ ਤੋਂ ਰੋਟੀ ਖਾਣੀ ਕਿਹੜਾ ਸੌਖੀ ਆ।
ਵੀਰੇ, ਨਾਲੇ ਮੰਮੀ ਨੇ ਜੇ ਕੁਛ ਕਹਿ ਵੀ ਦਿੱਤਾ ਤਾਂ ਭਾਬੀ ਨੇ ਤਾਂ ਅੱਗੇ ਟੁੱਟ ਕੇ ਪੈ ਜਾਣਾ ਵੀ ਮਾਂ ਹੀ ਸਾਡੇ ਚ ਕਲੇਸ਼ ਪਾਉਂਦੀ ਆ, ਸਾਰੀ ਪੌੜੇ ਪਾਉਣੀ ਜੜ ਇਹ ਆ।
ਲੈ ਐਦਾਂ ਉਹਦੀ ਕੀ ਮਜਾਲ ਹੈ ਦੱਸ? ਉਹ ਬੇਬੇ ਘਰ ਦੀ ਮਾਲਕਣ ਆ, ਸਾਡੀ ਵੱਡੀ, ਇਹ ਤਾਂ ਜੋ ਮਰਜ਼ੀ ਕਵੇ, ਉਹਦੇ 'ਚ ਇੰਨੀ ਹਿੰਮਤ ਨਹੀਂ ਹੈ ਬੇਬੇ ਵੀ ਤੇਰੇ ਵੱਲ ਨਾ ਅੱਖ ਚੱਕ ਕੇ ਦੇਖ ਸਕੇ। ਕੋਈ ਨਹੀਂ, ਅੱਜ ਇਹਦੇ ਪੇਕਿਆਂ ਨੂੰ ਤਾਂ ਪਹਿਲਾਂ ਚੰਗੀ ਤਰ੍ਹਾਂ ਸਿੱਧਾ ਕਰਨਾ ਹੀ ਪੈਣਾ। ਨਾਲੇ ਰਹੀ ਗੱਲ ਰਾਜੇ ਦੀ, ਤੁਸੀਂ ਹੁਣ ਇਦਾਂ ਕਰਿਓ, ਤੁਸੀਂ ਮੇਰੇ ਤੋਂ 5 7 10 ਮਿੰਟ ਬਾਅਦ ਹੀ ਆਇਓ, ਪਹਿਲਾਂ ਮੈਂ ਜਾ ਕੇ ਦੇਖਦਾ ਵੀ ਇਹ ਕੀ ਲੱਗੇ ਹੋਏ ਚੁਗਲੀਆਂ ਕਰਨ।
ਮੈਨੂੰ ਇੱਕ ਗੱਲ ਦੱਸ, ਜਦੋਂ ਵੀ ਤੂੰ ਕਿਤੇ ਇੱਥੇ ਮੈਨੂੰ ਮੇਰੇ ਘਰ ਮਿਲਣ ਆਉਣਾ ਹੁੰਦਾ, ਸਭ ਤੋਂ ਪਹਿਲਾਂ ਫੋਨ ਕਰਕੇ ਇਹ ਕਿਉਂ ਪੁੱਛਦਾ ਹੁੰਨਾ ਵੀ ਜੀਜਾ ਜੀ ਘਰ ਹੈਗੇ ਨੇ ਜਾਂ ਨਹੀਂ?
ਉਹ ਤਾਂ ਦੀਦੀ ਤੈਨੂੰ ਪਤਾ ਹੀ ਆ ਮੈਂ ਜੀਜੇ ਦੀ ਕਿੰਨੀ ਇੱਜ਼ਤ ਕਰਦਾ ਵਾਂ, ਉਹ ਤਾਂ ਮੈਂ ਤਾਂ ਪੁੱਛਦਾ ਸੀਗਾ।
ਇਹ ਤਾਂ ਵਧੀਆ ਗੱਲ ਆ, ਪਰ ਕਦੀ ਉਹਨਾਂ ਦੇ ਹੁੰਦਿਆਂ ਤੇ ਵੀ ਤਾਂ ਆ ਜਿਆ ਕਰ। ਉਹਨਾਂ ਨੇ ਕਹਿਣਾ ਵੀ ਮੇਰੇ ਮਗਰੋਂ ਚੋਰੀ ਭੈਣ ਨੂੰ ਮਿਲਣ ਆਉਂਦਾ ਤੇ ਮਗਰੋਂ ਹੀ ਚਲਾ ਜਾਂਦਾ।
ਨਾ ਪੁੱਤ, ਏਦਾਂ ਨਹੀਂ ਕਰੀਦਾ। ਧੀਆਂ ਦੇ ਕੇ ਪੁੱਤ ਲਈਦੇ ਨੇ, ਇਹਦੇ ਨਾਲ ਤਾਂ ਵੱਧ ਸਾਨੂੰ ਉਹਦਾ ਧਿਆਨ ਰੱਖਣਾ ਪੈਣਾ।
ਦੀਦੀ, ਤੁਹਾਨੂੰ ਪਤਾ ਹੀ ਹੈ ਕੰਮ ਦੇ ਰੁਝੇਵਿਆਂ ਦਾ, ਕੰਮ ਵੀ ਤਾਂ ਕਰਨੇ ਪੈਂਦੇ ਹੀ ਹੈ ਨਾ। ਬਾਕੀ ਤੁਹਾਨੂੰ ਪਤਾ ਹੀ ਹੈ, ਤੁਹਾਡਾ ਵਸਾਹ ਵੀ ਨਹੀਂ ਕਰਦੇ।
ਲੈ ਅੱਜ ਤਾਂ ਨੀਤਾ ਨੂੰ ਮੁਰਾਦਾਂ ਹੀ ਹੋ ਗਈਆਂ, ਹੁਣ ਕਿਵੇਂ ਟਲੂੰਗਾ, ਅੱਜ ਤਾਂ ਮਿਲਣਾ ਹੀ ਪਊਗਾ। ਹਾਲੇ ਤੇਰੇ ਜੀਜਾ ਜੀ ਵੀ ਆ ਗਏ।
ਵਾਹ, ਅੱਜ ਕੀੜੀ ਦੇ ਘਰ ਆ ਇੰਨੇ ਨਰੈਣ ਇਕੱਠੇ ਹੋ ਕੇ ਕਿਵੇਂ ਆ ਗਏ? ਸਤਿ ਸ਼੍ਰੀ ਅਕਾਲ ਮੰਮੀ।
ਖੁਸ਼ ਰਹੋ ਬੇਟਾ।
ਉਹ ਤਾਂ ਕਦੇ ਤੂੰ ਚੱਜ ਨਾਲ ਰਾਜੇ ਰੜਕੇ ਹੀ ਨਹੀਂ ਹੈ, ਅੱਜ ਤਾਂ ਵੀ ਫਿਰ ਮੌਕੇ ਤੇ ਮਿਲ ਹੀ ਗਿਆ ਤੂੰ।
ਤੈਨੂੰ ਹੀ ਉਡੀਕਦੇ ਸੀ ਅਸੀਂ, ਹੁਣੇ ਹੀ ਮੈਂ ਤਾਂ ਗੈਵੀ ਨੂੰ ਕਹਿ ਕੇ ਹਟੀ ਆਂ, ਪ੍ਰਾਹੁਣੇ ਨੂੰ ਫੋਨ ਮਿਲਾ, ਮਿਲ ਕੇ ਜਾਵਾਂਗੇ ਅਸੀਂ।
ਚਲੋ ਜੇ ਇੰਨਾ ਜ਼ੋਰ ਜਿਹਾ ਪਾ ਕੇ ਕਹਿੰਦੇ ਹੋ ਤਾਂ ਮੰਨ ਹੀ ਲੈਣਾ। ਉਹ ਗੈਵੀ, ਆ ਬੇਬੇ ਨਹੀਂ ਦਿਸੀ, ਬੇਬੇ ਕਿੱਥੇ ਗਈ ਹੋਈ ਆ?
ਮੰਮੀ ਤੇ ਗੁੱਡੀ ਤਾਂ ਆਹ ਸਮੋਸੇ ਤੇ ਜਲੇਬੀਆਂ ਲੈਣ ਗਏ ਹੋਏ ਆ। ਮੈਂ ਤਾਂ ਉਹਨਾਂ ਨੂੰ ਬਥੇਰਾ ਕਿਹਾ ਸੀ ਵੀ ਬਾਹਰ ਆ ਚਿੱਕੜ ਗਾਰਾ ਬਹੁਤ ਹੋਇਆ, ਮੈਂ ਸਕੂਟਰੀ ਤੇ ਜਾ ਕੇ ਲੈ ਆਉਣੀ ਆ। ਉਹ ਕਹਿੰਦੇ ਨਹੀਂ, ਤੂੰ ਬੈਠ ਕੇ ਆਪਦੀ ਮੰਮੀ ਤੇ ਭਰਾ ਭਰਜਾਈ ਨਾਲ ਗੱਲਾਂ ਮਾਰ, ਅਸੀਂ ਜਾਨੂੰ ਆ ਤਾਂ ਜਾਣਾ ਆ, ਇੱਥੋਂ ਫੜ ਲਿਆਉਣੀਆਂ ਆ।
ਕਿਵੇਂ ਪੋਚੇ ਜੇ ਪਾਉਣ ਲੱਗੀ ਹੋਈ ਆ ਨਾ, ਤੇਰੇ ਦਿਮਾਗ 'ਚ ਗੱਲ ਨਹੀਂ ਆਉਂਦੀ ਵੀ ਸਿਆਣੀ ਬਿਆਣੀ ਜਾਊਗੀ ਤੁਰੀ ਉੱਥੇ ਦੁਕਾਨ ਤੇ, ਤੇ ਨਾਲ ਉੱਤੋਂ ਮੇਰੀ ਭੈਣ, ਉਹ ਜੇ ਚਿੱਕੜ ਗਾਰੇ 'ਚ ਡਿੱਗ ਪਈ ਤਾਂ ਫਿਰ ਬਿਪਤਾ ਪੈਣੀ ਆ, ਕਿਹਨੇ ਸਾਂਭਣਾ ਉਹਨੇ?
ਭਾਜੀ ਅਸੀਂ ਬਹੁਤ ਮਨਾ ਕੀਤਾ, ਪਰ ਮਾਸੀ ਜੀ ਕਿੱਥੇ ਟਲਦੇ, ਕਹਿੰਦੇ ਸਲਾਬਾ ਜਿਹਾ ਮੌਸਮ ਹੋਇਆ ਪਿਆ, ਤੁਹਾਨੂੰ ਅਸੀਂ ਸਮੋਸੇ ਤੇ ਜਲੇਬੀਆਂ ਖਵਾਉਣੇ ਹੀ ਖਵਾਉਣੇ ਨੇ।
ਮੇਰੀ ਤਾਂ ਬੱਸ ਹੋ ਗਈ, ਇੰਨਾ ਚਿੱਕੜ ਸੀ ਨਾ, ਤਿੰਨ ਚਾਰ ਵਾਰ ਤਾਂ ਮੈਂ ਤਿਲਕਣੋਂ ਬਚੀ ਆ, ਪਰ ਇਹਦਾ ਹੁਕਮ ਤਾਂ ਪੁਗਾਉਣਾ ਹੀ ਪੈਣਾ ਸੀ ਨਾ।
ਭਾਬੀ ਹੁਣ ਤੇਰੇ ਸਮੋਸੇ ਜਲੇਬੀਆਂ ਤਾਂ ਲਿਆ ਤੇ, ਚਾਹ ਬਣਾਏਗੀ ਕਿ ਉਹ ਵੀ ਮੈਂ ਬਣਾਵਾਂ?
ਕਿਉਂ, ਤੂੰ ਕਿਉਂ ਚਾਹ ਬਣਾਵੇਂਗੀ? ਇੱਥੇ ਮਹਾਰਾਣੀ ਲੱਗੀ ਹੋਈ ਆ ਵੀ ਆਪਦੇ ਪੇਕਿਆਂ ਦੀ ਸੇਵਾ ਕਰਨ, ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਪਹਿਲਾਂ ਤਾਂ ਭੇਜਣ ਲੱਗੀ ਨੂੰ। ਨਾ ਤੁਸੀਂ ਕਿਉਂ ਗਈਆਂ ਸੀਗੀਆਂ? ਆ ਤੁਸੀਂ ਵੀ ਆ ਦੇਖ ਲਓ ਹਾਲ ਮੇਰੇ ਆ ਵਿਚਾਰੀ ਮਾਂ ਦਾ, ਆ ਬੁੱਢੀ ਠੇਰੀ, ਉਹ ਜੇ ਡਿੱਗ ਪੈਂਦੀ ਉੱਥੇ ਚਿੱਕੜ 'ਚ ਜਲੂਸ ਤਾਂ ਸਾਡਾ ਨਿਕਲਣਾ ਸੀਗਾ। ਇਹਨੂੰ ਤੁਸੀਂ ਕੋਈ ਚੰਗੀ ਮੱਤ ਨਹੀਂ ਸੀ ਦੇ ਸਕਦੇ?
ਹੱਦ ਆ ਤੁਹਾਡੀ ਦੋਨਾਂ ਵਾਲੀ। ਗੁੱਡੀ ਕਿਉਂ ਐਵੇਂ ਝੂਠ ਬੋਲੀ ਜਾਂਦੀ ਆ? ਤੇ ਮੰਮੀ ਤੁਸੀਂ ਵੀ ਆ ਸਿਆਣੇ ਬਿਆਣੇ ਹੋ ਕੇ ਕਿਉਂ ਝੂਠ ਬੋਲਣ ਲੱਗੇ ਹੋਏ ਆ? ਮੈਂ ਤਾਂ ਤੁਹਾਨੂੰ ਕਿਹਾ ਸੀ ਵੀ ਮੈਂ ਜਾ ਕੇ ਲਿਆਉਣੀ ਆ, ਤੁਸੀਂ ਆਪ ਹੀ ਕਿਹਾ ਵੀ ਨਹੀਂ ਮੈਂ ਜਾਣਾ, ਅਸੀਂ ਤਾਂ ਸਗੋਂ ਮਨਾ ਵੀ ਕੀਤਾ ਸੀ।
ਪੁੱਤ ਹੁਣ ਦੱਸ ਮੈਂ ਕੀ ਕਵਾਂ? ਜੇ ਹੁਣ ਮੈਂ ਕੁਛ ਕਹੂੰਗੀ ਇਹਦੇ ਪੇਕਿਆਂ ਨੇ ਤਾਂ ਇਹੀ ਕਹਿਣਾ ਵੀ ਸੱਸ ਇੱਕ ਪੱਤੀ ਆ, ਇਹੀ ਤੰਗ ਕਰਦੀ ਆ।
ਜੀਜਾ ਜੀ ਤੁਸੀਂ ਮਾਈਂਡ ਨਾ ਕਰੋ, ਮਾਸੀ ਤੇ ਦੀਦੀ ਆਪਦੀ ਮਰਜ਼ੀ ਨਾਲ ਗਈਆਂ ਨੇ।
ਤੂੰ ਚੁੱਪ ਕਰ ਜਾ, ਤੂੰ ਕੌਣ ਹੁੰਨੀ ਆ ਸਾਡੇ ਘਰ ਦੇ ਮਾਮਲੇ 'ਚ ਦਖਲਅੰਦਾਜ਼ੀ ਕਰਨ ਵਾਲੀ? ਓਏ ਅਸੀਂ ਜਾਣੀਏ ਸਾਡਾ ਕੰਮ, ਕਿਵੇਂ ਸਫਾਈਆਂ ਜਾਂ ਦੇਣ ਲੱਗੀ ਇਹਦੀ ਭਰਜਾਈ।
ਉਹਨੂੰ ਸਫਾਈਆਂ ਦੇਣ ਦੀ ਕੀ ਲੋੜ ਆ? ਉਹਨੇ ਤਾਂ ਜੋ ਦੇਖਿਆ ਉਹੀ ਕਹਿਣਾ।
ਤੇ ਮੈਂ ਵੀ ਜੋ ਦੇਖਿਆ ਉਹ ਮੈਂ ਵੀ ਤਾਂ ਫਿਰ ਉਹੀ ਕਹੂੰਗਾ। ਉਹ ਗੱਲ ਸੁਣ ਰਾਜੇ, ਆ 4-5 ਮਹੀਨੇ ਹੋ ਗਏ ਮੈਨੂੰ ਤਾਂ ਤੂੰ ਕਦੇ ਸ਼ਕਲ ਦਿਖਾਈ ਨਹੀਂ। ਆ ਹੁਣ ਤਾਂ ਮੈਨੂੰ ਆਂਢੀ ਗੁਆਂਢੀ ਵੀ ਦੱਸਦੇ ਆ ਵੀ ਤੇਰਾ ਸਾਲਾ ਤੀਜੇ ਕੁ ਦਿਨ ਇੱਥੇ ਆਇਆ ਰਹਿੰਦਾ ਆਪਣੀ ਭੈਣ ਦੇ ਕੋਲੇ। ਨਾ ਕੀ ਗੱਲ, ਮੇਰੇ ਮੂਹਰੇ ਆਉਂਦੇ ਨੂੰ ਤੈਨੂੰ ਕੀ ਹੁੰਦਾ? ਨਾਲੇ।
ਉਹ ਜੀਜਾ ਜੀ, ਜਿਹੜੀ ਵੀ ਆਪਣੀ ਗੱਲ ਹੈਗੀ ਆ ਨਾ, ਆਪਾਂ ਬਾਹਰ ਜਾ ਕੇ ਗੱਲ ਕਰ ਲੈਂਦੇ ਆ।
ਓਏ, ਤੂੰ ਡਰਦਾ ਕਿਉਂ ਆ? ਬੈਠ ਇੱਥੇ। ਸੱਚ ਦਾ ਸਾਹਮਣਾ ਇਹਨਾਂ ਨੂੰ ਵੀ ਤਾਂ ਕਰਨਾ ਚਾਹੀਦਾ ਆ। ਜਿਹੜਾ ਜੋ ਜੀ ਆਉਂਦਾ ਉਹੀ ਮੂੰਹ 'ਚ ਬੋਲੀ ਜਾਂਦੇ ਆ। ਘੱਟੋ ਘੱਟ ਦੂਜੇ ਦੀ ਤਾਂ ਸੁਣ ਲਓ ਵੀ ਦੂਜਾ ਕੀ ਕਹਿੰਦਾ ਆ। ਨਾਲੇ ਤੂੰ ਕਿਉਂ ਡਰੀ ਜਾਂਦਾ ਇਹਨਾਂ ਕੋਲੋਂ?
ਹਾਂ, ਸੱਚ ਦਾ ਸਾਹਮਣਾ ਕਰ ਆ, ਨੀਵੀਂ ਪਾ ਕੇ ਥੋੜੀ ਸਰਨਾ। ਉਹ ਦੱਸ, ਕਿਉਂ ਨਹੀਂ ਮੇਰੇ ਸਾਹਮਣੇ ਆਉਂਦਾ ਆ? ਕਿਉਂ ਨਹੀਂ ਮੇਰਾ ਸਾਹਮਣਾ ਕਰਦਾ, ਦੱਸ, ਜਾਂ ਫਿਰ ਮੈਂ ਦੱਸਾਂ?
ਨਾ ਨਾ ਜੀਜਾ ਜੀ, ਇੱਥੇ ਗੱਲ ਨਾ ਕਰਿਓ। ਇਹ ਗੱਲ ਆਪਣੀ ਦੋਨਾਂ 'ਚ ਹੋਈ ਸੀਗੀ ਤੇ ਦੋਨਾਂ 'ਚ ਨਿਭਣਾ ਚਾਹੀਦੀ ਹੈ।
ਰਾਜੇ, ਕਿਹੜੀ ਪਰਦੇ ਵਾਲੀ ਗੱਲ ਹੈ?
ਇਹਨੇ ਕੀ ਦੱਸਣਾ, ਮੈਂ ਹੀ ਦੱਸਦਾ। ਇਹ ਤਾਂ ਹੁਣ ਨੀਵੀਂ ਪਾ ਕੇ ਬੈਠਾ ਅੱਖਾਂ ਜਿਹਾ ਚਰਾ ਰਿਹਾ। ਤਾਂ ਸੁਣ ਲਓ ਤੁਸੀਂ ਵੀ, ਸਾਲ ਸਵਾ ਸਾਲ ਪਹਿਲਾਂ ਮੇਰੇ ਤੋਂ 1 ਲੱਖ ਰੁਪਇਆ ਆਧਾਰ ਲੈ ਕੇ ਗਿਆ ਸੀ ਤੇ ਕਹਿੰਦਾ, ਜੀਜਾ ਜੀ, ਬਹੁਤ ਅਸੀਂ ਤਾਂ ਤੰਗੀ ਆ, ਮੇਰਾ ਤਾਂ ਕੰਮ ਰੁਕਿਆ ਪਿਆ, ਮੈਂ ਤੈਨੂੰ ਮਹੀਨੇ ਸਵਾ ਮਹੀਨੇ ਚ ਉਹ ਪੈਸੇ ਦੇ ਦੂੰ। ਤੇ ਨਾ ਉਹ ਮਹੀਨਾ ਸਵਾ ਮਹੀਨਾ ਆਇਆ, ਨਾ ਪੈਸੇ ਆਏ। ਤੇ ਇਹ ਸਾਹਿਬ ਜੀ ਹੋਣੀ ਜਿਵੇਂ ਮੈਂ ਘਰ ਤੋਂ ਬਾਹਰ ਪੈਰ ਪਾਉਂਦਾ ਸੀ ਤੇ ਠਾ ਅੰਦਰ, ਜਿਹੜਾ ਦੁੱਖ ਸੁੱਖ ਬੋਲਣਾ ਆਦੀ ਭੈਣ ਕੋਲੇ ਮਿਲ ਕੇ ਚਲੇ ਜਾਂਦੇ ਸੀ। ਓਏ, ਮੈਨੂੰ ਤਾਂ ਹੁਣ ਇਹ ਵੀ ਡਰ ਹੈ, ਉਹ ਮੈਨੂੰ ਤਾਂ ਤੂੰ ਲੁੱਟਿਆ ਹੀ ਲੁੱਟਿਆ, ਆਪਦੀ ਭੈਣ ਤੋਂ ਪਤਾ ਨਹੀਂ ਕਿੰਨੇ ਕੁ ਪੈਸੇ ਮੇਰੇ ਤੋਂ ਵੀ ਚੋਰੀ ਲੈ ਕੇ ਜਾਂਦਾ ਹੋਵੇਗਾ।
ਨਹੀਂ ਜੀਜਾ ਜੀ, ਰੱਬ ਦੀ ਸਹੁੰ ਲੱਗੇ, ਜੇ ਇੱਕ ਪੰਜੀ ਮੈਂ ਦੀਦੀ ਤੋਂ ਲਿੱਤੀ ਹੋਵੇ ਤਾਂ।
ਰਾਜਾ ਸਹੀ ਕਹਿੰਦਾ, ਇਹਨੂੰ ਨਾ ਐਵੇਂ ਜਲੀਲ ਨਾ ਕਰੋ। ਮੇਰੇ ਤੋਂ ਕਦੇ ਵੀ ਇਹਨੇ ਕੋਈ ਵੀ ਪੈਸਾ ਨਹੀਂ ਮੰਗਿਆ।
ਜੀਜਾ ਜੀ, ਸਾਡੇ ਹਾਲਾਤ ਹੀ ਇੰਨੇ ਮਾੜੇ ਚੱਲ ਰਹੇ ਆ ਕਿ ਸਾਡੇ ਕੋਲ ਪੈਸੇ ਟਾਈਮ ਸਿਰ ਮੋੜ ਹੀ ਨਹੀਂ ਹੋਏ।
ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ ਤੂੰ ਵਿੱਚ ਟੰਗ ਨਾ ਅੜਾ। ਤੇ ਤੂੰ ਵੀ ਮੇਰੀ ਇੱਕ ਗੱਲ ਨਾ ਕੰਨ ਖੋਲ ਕੇ ਸੁਣ ਲੈ, ਪੈਸੇ ਹੁਣ ਕਿੱਦਾਂ ਲੈਣੇ ਨੇ, ਤੂੰ ਦੇਣੇ ਨਹੀਂ, ਤੈਨੂੰ ਮੈਂ ਲੈ ਕੇ ਦਿਖਾਊਂਗਾ। ਆ ਦੇਖੀ ਕਿਵੇਂ ਆਉਂਦੇ ਆ ਪੈਸੇ ਆਏ। ਤੂੰ ਮੇਰੀ ਗੱਲ ਤੂੰ ਵੀ ਧਿਆਨ ਨਾਲ ਸੁਣ ਲੈ, ਜਦੋਂ ਤੱਕ ਇਹ ਪੈਸੇ ਨਹੀਂ ਨਾ ਮੈਨੂੰ ਮੋੜਦਾ 1 ਲੱਖ ਰੁਪਈਆ, ਖਬਰਦਾਰ ਜੇ ਤੂੰ ਆਪਦੇ ਪੇਕੇ ਘਰ ਪੈਰ ਪਾਇਆ। ਤੇ ਤੁਸੀਂ ਵੀ ਤਿੰਨੇ ਜਣੇ ਸੁਣ ਲਓ, ਜਦੋਂ ਤੱਕ ਮੇਰੇ ਪੈਸੇ ਨਹੀਂ ਨਾ ਮੋੜਦੇ, ਤੁਸੀਂ ਵੀ ਜੁਰਤ ਨਾ ਕਰਿਓ ਇੱਥੇ ਸਾਡੇ ਘਰ ਦੇ ਵਿੱਚ ਪੈਰ ਪਾਉਣ ਦੀ। ਇਹ ਸੋਚ ਲਿਓ, ਮਰ ਗਈ ਤੁਹਾਡੇ ਲਈ ਧੀ ਤੇ ਧੀ ਲਈ ਤੁਸੀਂ।
ਕਿਉਂ ਮਰ ਗਈ ਧੀ ਤੇ ਕਿਉਂ ਮਰ ਗਏ ਪੇਕੇ? ਮੈਂ ਕਿਉਂ ਨਾ ਪੇਕੇ ਜਾਵਾਂ ਤੇ ਇਹ ਕਿਉਂ ਨਾ ਮੈਨੂੰ ਮਿਲਣ ਆਉਣ? ਕਸੂਰਵਾਰ ਤੁਸੀਂ ਦੋਨੇ ਆ। ਇਹਨੇ ਪੈਸੇ ਲਏ ਨੇ, ਤੁਸੀਂ ਪੈਸੇ ਦਿੱਤੇ ਨੇ। ਤੁਸੀਂ ਅੱਜ ਤੱਕ ਮੈਨੂੰ ਦੱਸਿਆ ਵੀ ਤੇਰਾ ਭਰਾ ਮੇਰੇ ਕੋਲੋਂ ਪੈਸੇ ਲੈ ਕੇ ਗਿਆ? ਚੋਰੀ ਤਾਂ ਤੁਸੀਂ ਵੀ ਰੱਖੀ ਆ ਮੇਰੇ ਤੋਂ, ਫਿਰ ਤੁਸੀਂ ਕਿਸ ਹੱਕ ਨਾਲ ਮੈਨੂੰ ਮੇਰੇ ਪੇਕੇ ਜਾਣ ਤੋਂ ਰੋਕਦੇ ਆ? ਮੈਂ ਕਿਉਂ ਰੁਕਾਂ ਆਪਦੇ ਪੇਕੇ ਜਾਣ ਤੋਂ? ਕੀ ਕਸੂਰ ਆ ਮੇਰਾ? ਤੁਹਾਡੇ ਆਹ ਪੈਸਿਆਂ ਦੇ ਲੈਣ ਦੇਣ ਦੇ ਵਿੱਚ ਪਿਸ ਤਾਂ ਮੈਂ ਗਈ ਨਾ।
ਧੀਏ, ਸਹੁੰ ਲੱਗੇ ਮੈਨੂੰ ਵੀ ਨਹੀਂ ਪਤਾ ਇਹਨੇ ਪੈਸੇ ਕਦੋਂ ਲਏ ਨੇ। ਜੇ ਮੈਨੂੰ ਪਤਾ ਹੁੰਦਾ ਨਾ ਇਹਨੇ ਪੈਸੇ ਲੈਣੇ, ਮੈਂ ਉੱਥੇ ਹੀ ਰੋਕ ਦੇਣਾ ਸੀ।
ਮੰਮੀ, ਤੁਹਾਨੂੰ ਸ਼ਰਮਿੰਦਾ ਹੋਣ ਦੀ ਲੋੜ ਨਹੀਂ। ਪੈਸੇ ਇਹਨੇ ਲਏ ਨੇ, ਉਹਨਾਂ ਨੇ ਦਿੱਤੇ ਨੇ, ਕਸੂਰਵਾਰ ਇਹ ਦੋਵੇਂ ਨੇ, ਤੁਸੀਂ ਨਹੀਂ।
ਕਸੂਰਵਾਰ ਤਾਂ ਸਾਡੇ ਹਾਲਾਤ ਸੀ, ਅਸੀਂ ਕਿੱਥੋਂ ਪੈਸੇ ਮੋੜਨੇ ਸੀ? ਕੰਮ ਹੀ ਠੱਪ ਹੋ ਕੇ ਰਹਿ ਗਿਆ।
ਦੱਸ ਕਿੰਨਾ ਭੋਲਾ ਮੇਰਾ ਪੁੱਤ। ਹੁਣ ਇਹਨਾਂ ਦਾ ਪਤਾ ਲੱਗ ਗਿਆ, ਹੁਣ ਇਹਨਾਂ ਤੋਂ ਇੱਕ ਪਰਚੇ ਤੇ ਲਿਖਾ ਕੇ ਸਾਈਨ ਕਰਵਾ ਲਈ ਤਿੰਨਾਂ ਮਾਂ ਪੁੱਤਾਂ ਦੇ, ਨਾਲੇ ਇਹਦੇ ਘਰ ਵਾਲੀ ਦੇ, ਜਿਹੜਾ ਕੱਲ ਨੂੰ ਮੁੱਕਰ ਨਾ ਜਾਣ, ਨਾਲੇ ਆ ਲਿਖਣਗੇ ਇੰਨੀ ਦੇਰ ਤੱਕ ਅਸੀਂ ਪੈਸੇ ਦੇ ਦਾਂਗੇ। ਗੈਵੀ, ਤੂੰ ਵੀ ਸਿਆਣੀ ਬਣ, ਉਹਨਾਂ ਚਿਰ ਪੇਕੇ ਨਾ ਜਾਈਂ ਜਿੰਨਾ ਚਿਰ ਪੈਸੇ ਨਹੀਂ ਮੋੜਦੇ ਇਹ।
ਮੰਮੀ, ਮੈਂ ਤਾਂ ਸਿਆਣੀ ਬਣ ਜੂ, ਤੁਸੀਂ ਤਾਂ ਸਿਆਣੇ ਬਿਆਣੇ ਹੋ, ਸਿਆਣੀਆਂ ਗੱਲਾਂ ਕਰਦੇ ਚੰਗੇ ਲੱਗਦੇ ਹੋ। ਐਵੇਂ ਬਲਦੀ ਤੇ ਤੇਲ ਨਾ ਪਾਓ। ਭੈਣ ਭਾਈ 'ਚ ਲੈਣਾ ਦੇਣਾ ਤਾਂ ਬਣਿਆ ਹੀ ਹੋਇਆ। ਮੈਂ ਮੰਨਦੀ ਆ ਵੀ ਇਹਨੇ ਇਹਨਾਂ ਕੋਲੋਂ ਪੈਸੇ ਲੈ ਕੇ ਗਲਤੀ ਕੀਤੀ ਆ, ਪਰ ਇਹ ਵੀ ਕਿੰਨਾ ਮਜਬੂਰ ਹੋਊਗਾ ਜਦੋਂ ਇਹ ਇਹਨਾਂ ਤੋਂ ਪੈਸੇ ਮੰਗਣ ਆਇਆ ਹੋਊਗਾ। ਜਦੋਂ ਬੰਦੇ ਨੂੰ ਕੋਈ ਰਸਤਾ ਨਹੀਂ ਨਾ ਦਿਸਦਾ ਤਾਂ ਫਿਰ ਉਹਨੂੰ ਆਪਦੇ ਭੈਣ ਭਾਈ ਯਾਦ ਆਉਂਦੇ ਨੇ, ਤੇ ਅੱਗੋਂ ਜੇ ਭੈਣ ਭਾਈ ਪੈਸੇ ਦੇ ਕੇ ਏਦਾਂ ਮਿਹਣੇ ਮਾਰਨ ਤਾਂ ਕਿੱਥੋਂ ਦਾ ਰਿਸ਼ਤਾ ਤੇ ਕਿੱਥੋਂ ਦੀ ਰਿਸ਼ਤੇਦਾਰੀ ਰਹਿ ਗਈ? ਹੁਣ ਗੱਲ ਤਾਂ ਇਹ ਚੀਜ਼ਾਂ ਸਾਲੇ ਦੀ ਸੀ ਤੇ ਪਿਸ ਤਾਂ ਮੈਂ ਗਈ ਨਾ। ਹਮੇਸ਼ਾ ਇਦਾਂ ਹੀ ਹੁੰਦਾ, ਜਦੋਂ ਵੀ ਕਿਤੇ ਘਰ ਤੇ ਕੋਈ ਇਦਾਂ ਦੀ ਮੁਸੀਬਤ ਆਉਂਦੀ ਆ ਤਾਂ ਹਮੇਸ਼ਾ ਔਰਤ ਹੀ ਪਿਸਦੀ ਆ। ਪੇਕਿਆਂ ਦੇ ਪੈਸਿਆਂ ਦੇ ਲੈਣ ਦੇਣ ਦੇ ਵਿੱਚ ਭਾਵੇਂ ਔਰਤ ਦਾ ਕੋਈ ਹੱਥ ਨਹੀਂ ਹੁੰਦਾ, ਪਰ ਪਿਸ ਤਾਂ ਹਮੇਸ਼ਾ ਉਹ ਆਪ ਹੀ ਜਾਂਦੀ ਆ ਨਾ। ਤੁਸੀਂ ਤਾਂ ਮਿੰਟ ਲਾਇਆ ਕਹਿਣ ਨੂੰ ਵੀ ਪੇਕੇ ਨਾ ਜਾਈ, ਪਰ ਮੈਨੂੰ ਤਾਂ ਪੁੱਛ ਕੇ ਦੇਖੋ ਵੀ ਮੇਰੇ ਤੇ ਕੀ ਬੀਤ ਰਹੀ ਆ। ਮੈਂ ਕਿਉਂ ਨਾ ਜਾਵਾਂ ਪੇਕੇ? ਗਲਤੀਆਂ ਤੁਹਾਡੀਆਂ ਦੋਨਾਂ ਦੀਆਂ ਤੇ ਪੇਕੇ ਮੈਂ ਨਾ ਜਾਵਾਂ? ਮੈਨੂੰ ਹੀ ਦੱਸੋ, ਮੈਂ ਕਿਉਂ ਨਾ ਜਾਵਾਂ ਪੇਕੇ?